ਲਓ ਜੀ, ਜਿਹੜਾ ਇਹਦਾ ਰੇਟ ਹੈਗਾ ਸਤਾਰਾਂ ਅਠਾਰਾਂ ਦਾ, ਇਹ ਤਾਂ ਹੈਗਾ ਤੇਤੀ ਸੌ ਤੱਕ, ਬੱਤੀ ਸੌ ਪੰਜਾਹ ਤੋਂ ਲੈ ਕੇ ਸੱਠ ਪੈਂਹਠ ਲੱਗੀਆਂ ਇੱਥੇ ਐਵਰੇਜ ਢੇਰੀਆਂ ਆਪਣੇ ਕੋਲੇ, ਆਪਣੀ ਵੀ ਸੱਠ ਲੱਗੀ ਹੈ। ਨੇ ਕੁੱਤੇ ਵੀ ਹੈ, ਇੱਕ ਤਾਂ ਇਕੱਲੇ ਸੂਰ ਪੈਂਦੇ ਆ, ਇੱਧਰ ਕੁੱਤੇ ਵੀ ਪੈਂਦੇ ਆ, ਕੁੱਤਿਆਂ ਦੀਆਂ ਪੈੜਾਂ ਇੱਥੇ ਤਾਂ। ਲੈ ਵੀਰੋ, ਦਸਤਾਰ ਸਜਾਈ ਆਪਾਂ। ਟਰਾਲੀਆਂ ਦੇ ਟਾਇਰਾਂ ਨੂੰ ਹਲੋਰੇ ਪੈਂਦੇ ਆ ਯਾਰ, ਮਗਰੋਂ ਐਂ ਲੱਗਦਾ ਵੀ ਤਕੜੇ ਆ ਟਾਇਰ ਦੇ, ਐਂ ਐਂ ਕਰਦੇ ਆ ਟਰਾਲੀਆਂ। ਉਹ ਵੇਖ ਅਗਲੀ ਕਿਵੇਂ ਕਰੀ ਜਾਂਦੀ। ਇੱਥੇ ਦੇਖ ਹੁਣ ਕਿੱਡੀ ਭਾਲੀ ਉਖਲੀ 'ਚ ਵੱਜੂਗਾ, ਫਾੜ ਦੇਣੇ। ਪਰ ਇਹਨੇ ਤਾਂ ਬਾਈ ਨੇ ਬਜਾ ਕੇ ਲੰਘਾ ਲਿਆ, ਉਹਨੇ ਠੋਕੀ ਅੱਜ। ਲੈ ਵੀਰੋ, ਲਾਸਟ ਟਰਾਲੀ ਅੱਜ ਬੰਨ ਕੇ ਆਂਦੀ ਆਪਾਂ ਦਸਤਾਰ, ਚੈੱਕ ਕਰੋ ਤਾਂ। ਹਾਂਜੀ, ਤਾਂ ਇਦੋਂ ਪਹਿਲਾਂ ਵੀਡੀਓ ਦੇ ਵਿੱਚ ਜਮਾਂ ਹੀ ਨਹੀਂ ਬੋਲੇ, ਕਿਉਂਕਿ ਥੋੜ੍ਹਾ ਜਿਹਾ ਜ਼ੁਕਾਮ ਜਖੂਮ ਲੱਗਿਆ ਪਿਆ, ਬੁਰੇ ਹਾਲ ਹੋਏ ਪਏ ਆ। ਮੈਂ ਇੱਥੇ ਮੈਟ ਪਈ ਜਾਂਦਾ। ਤੇ ਆਪਣੀ ਲਾਸਟ ਟਰਾਲੀ ਸੀ, ਇਦੋਂ ਪਹਿਲਾਂ ਦੋ ਵੇਚ ਗਏ ਸੀ ਵੀਡੀਓ ਪਾਉਣ ਤੋਂ ਬਾਅਦ। ਤੇ ਹੁਣ ਬੋਲੀ ਦਾ ਭਾਅ ਅੱਜ ਫੇਰ ਡਾਊਨ ਹੀ ਨਿਕਲਿਆ, ਬੱਤੀ ਸੌ ਤੋਂ ਲੈ ਕੇ ਪਚਾਸੀ ਕੁ ਤੱਕ ਸੀਗਾ। ਤੇ ਹੁਣ ਦੇਣੇ ਕੀ ਰੇਟ ਲੱਗਦੀ ਆ ਆਪਣੀ। ਇੱਥੇ ਵਪਾਰੀ ਦੇ ਮਗਰ ਭੱਜਣਾ ਪੈਂਦਾ। ਹੁਣ ਆਪਣਾ ਜਿਹੜਾ ਨੰਬਰਦਾਰ ਹੈ ਤੋਲਾ, ਉਹ ਭੱਜਿਆ ਉਧਰ ਲੱਭਣ ਗਿਆ ਕਿਸੇ ਨੂੰ, ਐਂ ਲੱਭ ਲੱਭ ਲਿਆਉਣੇ ਪੈਂਦੇ ਆ। ਇਹ ਹਾਲਾਤ ਆ ਮੁਕਤਸਰ ਮੰਡੀ ਦੇ। ਆਵੇ ਐਂ ਫਿਰ ਵੇਹਦੇ ਫਿਰਦੇ ਲੈ, ਜੇ ਤਾਂ ਚਿੱਤ ਕਰਿਆ ਤਾਂ ਲੈ ਜਾਣੀ, ਨਹੀਂ ਪਈ। ਸਾਰੀਆਂ ਢੇਰੀਆਂ ਤੇ ਬੋਲੀ ਨਹੀਂ ਲੱਗਦੀ, ਬੋਲੀ ਇੱਕ ਜਗ੍ਹਾ ਲੱਗ ਕੇ ਬਸ ਬਾਅਦ ਚ ਆਪਦਾ ਆਪਦਾ ਖਰੀਦਦੇ ਫਿਰਦੇ। ਸੌ ਡੇਢ ਸੌ ਬਈ।
ਉੱਨੀ ਸੌ ਚੌਂਹਠ ਦੀ ਫਿਰ ਉਹਨੇ।
ਠੀਕ ਹੈ ਜੀ। ਕੇ ਸੀ ਰਾਈਸ ਵਾਲਿਆਂ ਨੂੰ ਦਿੱਤਾ ਹੁਣ ਬੱਤੀ ਸੌ ਸੱਠ ਰੁਪਈਏ, ਜਮਾਂ ਮੰਦਾ ਪੈ ਗਿਆ, ਹੁਣ ਹੀ ਹਟ ਗਈ। ਚਲੋ ਭਾਈ, ਅੱਜ ਝੋਨਾ ਚੰਗਾ ਸੀ ਤਾਂ ਅੱਜ ਸਾਲਾ ਰੇਟ ਮਰ ਗਿਆ ਭੈਣ ਦੇ ਨਾਲ। ਆਹ ਸਾਲ ਤਾਂ ਜੱਟੋ ਐਡਾ ਮਾੜਾ ਨਾ ਯਾਰ, ਪੁੱਛੋ ਹੀ ਨਾ। ਲੈ ਵੀ ਮਿੱਤਰੋ, ਕਹਿੰਦੇ ਅੱਜ ਤਾਂ ਰੋਟੀ ਵੀ ਨਹੀਂ ਲੰਘੀ, ਚਿੱਤ ਹੀ ਨਹੀਂ ਕਰਿਆ, ਘਰੇ ਜਾ ਕੇ ਹੀ ਖਾਵਾਂਗੇ ਹੁਣ, ਐਡਾ ਮਾੜਾ ਹਾਲਾਤ ਹੋਏ ਆ। ਲਓ ਜੀ, ਜਿਹੜਾ ਇਹਦਾ ਰੇਟ ਹੈਗਾ ਸਤਾਰਾਂ ਅਠਾਰਾਂ ਦਾ, ਇਹ ਤਾਂ ਹੈਗਾ ਤੇਤੀ ਸੌ ਤੱਕ, ਬੱਤੀ ਸੌ ਪੰਜਾਹ ਤੋਂ ਲੈ ਕੇ ਸੱਠ ਪੈਂਹਠ ਲੱਗੀਆਂ ਇੱਥੇ ਐਵਰੇਜ ਢੇਰੀਆਂ ਆਪਣੇ ਕੋਲੇ, ਆਪਣੀ ਵੀ ਸੱਠ ਲੱਗੀ ਹੈ। ਇੱਕ ਢੇਰੀ ਸੱਠ ਲਾ, ਇੱਕ ਢੇਰੀ ਤੇਤੀ ਸੌ ਲੱਗੀ ਹੈ, ਬਾਕੀ ਆ ਸੱਠ ਪੈਂਹਠ ਹੀ ਲੱਗੀਆਂ ਇੱਥੇ ਆਪਣੇ ਨੇੜੇ। ਇਹੀ ਰੇਟ ਨਿਕਲਿਆ ਬੋਲੀ ਦਾ ਵੀ। ਤੇ ਜਿਹੜਾ ਡੀ ਪੀ ਹੈ ਮੁੱਛਲ ਹੈ, ਉਹਦਾ ਬੱਤੀ ਸੌ ਹੈ, ਤੇ ਸਾਢੇ ਚੌਂਤੀ ਸੌ ਪੈਂਤੀ ਸੌ ਤੱਕ ਹੈਗਾ ਅਠਾਰਾਂ ਪਚਾਸੀ।
ਨਹੀਂ ਵੀਰੇ, ਮੈਂ ਰੱਬ ਨਹੀਂ ਬਣਨਾ। ਇੱਕ ਗੱਟਾ ਦੇ ਕੇ ਮੈਂ ਰੱਬ ਬਣਨਾ? ਤੂੰ ਮੈਨੂੰ ਹੱਥ ਜੋੜੇ ਦੱਸ।
ਹੋਰ ਤੇ ਰੱਬ ਹੀ ਆ ਤੁਸੀਂ
ਸਬਰ ਕੱਤਾ ਠੋਕੀ।
ਭਾਵੇਂ ਗਿਣਤੀ ਤਾਂ ਮਾਰੋ।
ਓ ਯਾਰ ਸ਼ਰਮੇ ਨਾ, ਬੱਚਿਆਂ ਵਾਲੀ ਗੱਲ ਕਰ। ਇਹ ਜਿਹੜੀ ਗੱਲ ਹੋ ਹੀ ਨਹੀਂ ਸਕਦੀ, ਐਵੇਂ ਕਾਹਦੇ ਪਿੱਛੇ ਲੇਟ ਕਰਾਉਣਾ? ਮੇਰਾ ਵੀ ਢਿੱਡ ਭੁੱਖਾ ਅੱਜ ਤੁਹਾਡੇ ਨਾਲ। ਮਾਰ ਸਬਰ ਕੱਤਾ।
तो ਮੰਗਾਵਾ ਰੋਟੀ।
ਸਬਰ ਕੱਤਾ ਪਤਾ ਕਿਹੜਾ ਮਾਰਨਾ? ਬੰਦੇ ਵਾਲਾ ਸਬਰ ਕੱਤਾ। ਉਹ ਨਹੀਂ ਜਾਹਬਾਜੀ ਕਰਨੀ, ਬੰਦਿਆਂ ਵਾਂਗੂ ਜਿਵੇਂ ਬੰਦੇ ਮਾਰਦੇ ਸਹੀ। ਆਏ ਨਹੀਂ ਇੱਕ ਉੱਥੇ ਮਾਰ ਲਿਆ ਤੇ ਇੱਕ ਹਾਵੇ ਆ ਵਿਚਾਲੇ ਲੈਣਾ ਜੀਆਂ ਨਹੀਂ ਛੱਡਣੀਆਂ।
ਆਹ ਵੇਲਾ ਉਹਨੇ ਛੱਡ ਹੀ ਦਿੱਤਾ।
ਬਾਬੇ ਤਕੜੇ ਆ ਯਾਰ ਉਹ ਬੰਦੇ ਨਾਲ। ਇੰਨੇ ਤਾਂ ਆਪਾਂ ਹੀ ਛੱਡਾਂਗੇ ਲਾਸਟ ਤੇ ਤੁਹਾਨੂੰ।
ਲਾਸਟ ਦਾ ਹੋਤਾ ਗਿਆ ਉਰੇ ਪਹਿਲਾਂ।
ਲੈ ਹੋਰ ਬਾਬੇ ਨੰਬਰਦਾਰ ਵੱਜਦੇ ਪਿੰਡ 'ਚ, ਮੰਨਦਾ ਨੂੰ ਤੇ ਸਾਨੂੰ ਕੋਈ ਪਿੰਡ 'ਚ ਜਾਣਦਾ ਹੀ ਨਹੀਂ ਹੋਣਾ ਜੀ ਫਲਾਨੇ ਬੰਦੇ ਹੈ।
ਕੋਈ ਨਹੀਂ ਬੰਦਾ ਪਿੰਡ ਤੇ ਕੋਈ ਨਹੀਂ ਜਾਣਦਾ ਬਾਈ।
ਕਿਉਂ ਬਾਬਾ ਨੰਬਰਦਾਰ ਆ ਨਾ ਜੀ ਤੁਸੀਂ? ਆ ਲੈ ਮੰਨਦਾ
ਜਿੰਨੇ ਵੀ ਇਹ ਬਾਬਾ ਇਹਨੂੰ ਜਾਣਦੇ ਨਾ, ਕੋਈ ਨਹੀਂ ਜਾਣਦਾ ਪਿੰਡ 'ਚ।
ਭੰਗ ਜਿਹੜੇ ਪਿੰਡ ਬਾਬੇ ਦਾ
ਆਸੇ ਆਸੇ ਪਾਸੇ ਵੀ ਜਾਣਦੇ ਹੈਗੇ ਨੂੰ। ਵੀਡੀਓ ਪਾਉਂਦਾ ਬਥੇਰੀਆਂ Tractor ਤੇ।
ਵੀੜ ਹੋਈ ਆ ਪੱਲੇ ਵਾ ਊਂ ਤਾਂ ਕੀ ਗੱਟੇ ਤਿੰਨ ਲਾ ਦੇ ਪਿੰਡ ਦੇ ਵਾ, ਤਿੰਨ ਇਹਦੇ ਲਾ ਦੇ, ਵੀਹ ਉਹਦੇ ਲਾ ਦੇ ਤੇ ਚਲੋ ਜੀ ਸਤਿ ਸ੍ਰੀ ਅਕਾਲ, ਮੈਂ ਤੁਰਦਾ। ਇਧਰ ਗਿਣਤੀ ਕਰ ਲੈਣਾ ਮੈਂ। ਲਾਸਟ ਹੀ ਆ, ਜੇ ਅੱਜ ਝਾਰ ਨਾ ਲਿਆ ਤਾਂ ਤੁਸੀਂ ਇਹ ਲੈ ਕੇ ਆ ਜਾਊਂਗਾ ਫਿਰ। ਲਾਸਟ ਤੇ ਆਹ ਰੌਲਾ ਪੈ ਜਾਂਦਾ। ਵੇਖੀ ਐਡਾ ਸੋਹਣਾ ਮਾਰਦੇ ਆ ਸਬਰ ਕੱਤਾ, ਗੱਟਾ ਤਾਂ ਫੇਰ ਵੀ ਥੱਲੇ ਛੱਡ ਦਿੰਦੇ। ਉਧਰੋਂ ਝਾਰ ਬਹੁਤ ਨਿਕਲਿਆ ਇਹਦਾ।
ਸੌਰੀ,
ਕਾਦੀ
ਬਸ ਹੋ ਗਿਆ।
ਸੌਰੀ ਕਾਦੀ? ਜਾ ਯਾਰ ਹੁਣ ਜਮਾ ਲਾਸਟ ਤੇ ਚਾਹ ਲਿਆ। ਨਹੀਂ ਨਹੀਂ ਬਾਈ, ਨਹੀਂ ਨਹੀਂ, ਚਾਹ ਦੇ ਮਾਤਾ ਸ਼ਕੀਨ ਹੀ ਨਹੀਂ, ਚੂਹ ਦੇ ਸ਼ਕੀਨ ਆ। ਦੋ ਗੱਟੇ ਬਣ ਗਏ, ਇੱਕ ਸੌ ਇਕਵੰਜਾ ਹੋਏ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਬਹੁਤ ਭਰਾ ਨਾਲ ਦੀ ਨਾਲ ਗਿਣਦੇ ਆ, ਪਰ ਮੈਨੂੰ ਐ ਹੁੰਦਾ ਜੇ ਨਾਲ ਦੀ ਨਾਲ ਗਿਣੀ ਜਾਈ ਐਂ ਹੋਈ ਜਾਂਦਾ ਜੀ ਅੱਜ ਘੱਟ ਹੋ ਗਏ ਵੱਧ ਹੋ ਗਏ। ਹੁਣ ਲਾਸਟ ਤੇ ਪਤਾ ਲੱਗਦਾ ਜਮਾਂ। ਹੁਣ ਪੈੜਾ ਵਿਚਾਰਾ ਇੰਨਾ ਕੀ ਛੱਡਿਆ ਗੱਟੇ ਜੋਗਾ ਦੇ ਗੱਟਾ ਲਾ ਦਿਆਂਗੇ, ਬਾਕੀ ਇਹ ਝਾਰ ਚ ਹੋ ਸਕਦਾ। ਝਾਰ ਦੀ ਦੱਸ ਬਈ,
ਦੱਸੋ। ਜਾਈ ਜਾਈ ਨਾ, ਦੇਖੋ, ਜਾਈ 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 ਗੱਲ ਕਰੋ।
ਲਾ ਦੇ ਵੀਹ ਕੁ ਗੱਟੇ ਯਾਰ ਅੱਜ ਤਾਂ। ਮੰਨਦਾ ਤੂੰ ਜਾਇਜ਼ ਆਪਾਂ ਕਰੀ ਦੀ ਜਾਇਜ਼। ਅੱਗੇ ਥੋਥੋਂ ਕਿੰਨੇ ਚਾਲੀ ਮੰਗੇ ਕਦੇ? ਅੱਜ ਵੀਹ ਵਾਲਾ ਝਾਰ ਆ ਤੇ ਵੀਹ ਮੰਗੇ, ਅੱਗੇ ਮੈਂ ਪੰਦਰਾਂ ਹੀ ਮੰਗਦਾ ਹੁੰਦਾ। ਇੱਧਰ ਨਾ ਜਾ, ਮੈਨੂੰ ਸਾਰਾ ਪਤਾ। ਜਿਹੜੇ ਆਪਾਂ ਛੇ ਸੱਤ ਗੱਟੇ ਗਿਣੇ ਸੀ ਨਾ ਘੇਰੇ ਨਾਲ, ਘੇਰੇ ਨਾਲ ਵੱਢੇ ਆ ਜਿਹੜੇ ਅੱਜ, ਆ ਹਵਾ ਵੀ ਫੁੱਲ ਸੀ ਅੱਜ ਤਾਂ। ਅੱਜ ਕਿਹੜੇ ਪਾਸੇ ਕਹਿਣੇ ਨੂੰ? ਇਹ ਬਹੁਤ ਖਰਾਬ ਕਰਦਾ ਬੰਦਾ। ਨਹੀਂ ਇਹਦਾ ਚੰਗਾ, ਉਹ ਇੱਕ ਦੋ ਵਿੱਚੋਂ ਖਰਾਬ ਕਰਦੇ। ਗੋਗੀ ਇੱਕ ਸੌ ਇਕਵੰਜਾ ਤੇ ਚੱਲ ਯਾਰ ਸਾਰੇ ਇੱਕ ਸੌ ਸੱਤਰ ਗੱਟੇ ਹੋ ਗਏ ਬਸ, ਗੱਟਾ ਤੁਹਾਨੂੰ ਛੱਡਤਾ।
ਨਾ, ਜਾਈ ਜਾਈ ਜੇ ਗੱਲ ਕਰਨਾ ਹੈ ਤਾਂ ਨਾ ਨਾ ਨਾ।
ਇੱਕ ਸੌ ਇਕਵੰਜਾ ਉੱਨੀ ਉਹ ਲਾ ਦੇ, ਚੱਲ ਖਾਮਾਂ ਨੂੰ ਖਾਵੇ।
ਜਾ ਯਾਰ।
ਨਾ ਪਾ ਦੇ।
ਲੈ ਵੀ ਮਿੱਤਰ ਪਿਆਰਿਓ, ਇੱਕ ਸੌ ਤੇ ਪੈਂਹਠ ਗੱਟੇ ਹੋ ਗਏ ਸਣੇ ਚਾਰ, ਇੱਕ ਸੌ ਇਕਵੰਜਾ ਗੱਟੇ ਆਪਾਂ ਊਂ ਲਾ ਤੇ ਤੁਲ ਗਏ। ਬਸ ਕੋਈ ਗੱਟਾ ਡੂਢ ਗੱਟਾ ਬਚੂਗਾ ਵਿਚਾਰਿਆਂ ਨੂੰ। ਚੱਲ ਕੋਈ ਨੀ, ਝਾੜ ਝੂੜ ਹਜੇ ਬਣਾਉਣੇ ਆ, ਇੱਕ ਟਰਾਲੀ ਦਾ ਸ਼ੱਕ ਆ, ਨਹੀਂ ਤਾਂ ਹੁਣੇ ਬਣਾ ਦਿੰਦੇ। ਫਿਰ ਦੱਸਦੇ ਆ ਤੁਹਾਨੂੰ ਕੀ ਬਣਿਆ। ਬਾਕੀ ਅੱਗੇ ਖੇਤ ਪੱਤੇ ਜਾ ਕੇ ਕਰਦੇ ਆ ਗੱਲਬਾਤ। ਲਓ ਜੀ ਕਿਸਾਨ ਵੀਰੋ, ਹੁਣ ਤੁਹਾਨੂੰ ਆਲੂ ਦਿਖਾਉਣੇ ਆ। ਖੇਤ ਉੱਥੋਂ ਆ ਗਏ ਸੀ, ਨਹਾਉਣਾ ਧੋਣਾ ਕੇਰਾਂ ਬਲੋਰ ਮਾਰ ਲਿਆ Tractor ਵਾਂਗੂ, Tractor ਤੇ ਹੀ ਮਾਰਤਾ ਤੇ ਆਪਦੇ ਤੇ ਵੀ ਕੰਡ ਜੀ ਲਾਤੀ। ਮੈਂ ਕਿਹਾ ਪਹਿਲਾਂ ਗੇੜੇ ਗੂੜੇ ਮਾਰ ਲਈਏ, ਗੇੜੇ ਗੂੜੇ ਮਾਰ ਕੇ ਤੁਹਾਨੂੰ ਦਿਖਾਉਣੇ ਆ। ਜਿਹੜੀ ਸੁਪਰ ਸੀਡਰ ਵਾਲੀ ਆਪਣੀ ਕਣਕ ਹੈ ਵੀ ਉਹਨੇ ਮੂਡ ਆਫ ਕਰੀ ਰੱਖਿਆ, ਹਜੇ ਤਾਈਂ ਵੀ ਮਨ ਖਰਾਬ ਹੈ। ਤੇ ਕਿਉਂਕਿ ਵਾਹਣ ਸੀ ਸੁੱਕੇ ਤੇ ਬੀਜ ਬੈਠੇ ਉਹਦੇ ਨਾਲ। ਜਦੋਂ ਬੀਜਦੇ ਸੀ ਵੈਸੇ ਉਹਦੇ ਤਾਂ ਕੁੱਲ ਮਿਲਾ ਕੇ ਗਿੱਲ ਚੰਗੀ ਸੀਗੀ, ਪਰ ਜਦੋਂ ਤੱਕ ਉੱਗਰਨਾ ਸੀ ਕਣਕ ਨੇ ਉਦੋਂ ਤੱਕ ਜਾਣੀ ਵਾਹਣ ਦਾ ਖੁਸ਼ਕ ਰੂਪ ਹੋ ਗਿਆ ਸੀ। ਤੇ ਢੰਗੂਰ ਮਾਰ ਕੇ ਉਸ ਤੋਂ ਬਾਅਦ ਵੀ ਕਣਕ ਜਿਹੜੀ ਥੱਲੇ ਨਿਕਲੀ ਨਹੀਂ ਗੀ, ਢੰਗੂਰ ਮਾਰੇ ਵੀ ਥੱਲੇ ਹੀ ਰਹਿ ਗਏ, ਗਿੱਲ ਮੁੱਕ ਗਈ। ਆਹ ਕਿੱਲਾ ਹੀ ਆਪਣਾ ਚੰਗਾ ਉੱਗਰਿਆ ਸਾਰੇ ਵਾਹਣ ਚੋਂ। ਤੁਸੀਂ ਦੇਖ ਲਓ ਹੁਣ ਵੀ ਕੀ ਬੰਦੇ ਦਾ ਵਲੌਗ ਬਣਾਉਣ ਨੂੰ ਜੀ ਕਰੂਗਾ। ਆਲੂ ਆ ਜਿਹੜੇ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਨਾਲੋਂ ਚੰਗੇ ਲੱਗਦੇ। ਬਾਕੀ ਤੁਸੀਂ ਦੇਖ ਲਓ ਜੀ, ਅਠਾਈ ਤਰੀਕ ਦੀ ਬਜਾਂਦ ਆ ਇਹਨਾਂ ਦੀ। ਤੇ ਆਲੂ ਪੱਟ ਪੁੱਟ ਕੇ ਉਵੇਂ ਜਿਵੇਂ ਵੀਰ ਫਾਰਮਾਂ ਵਾਲੇ ਵੀਡੀਓ ਪਾਉਂਦੇ ਹੁੰਦੇ ਆ, ਉਹ ਤਾਂ ਆਪਣਾ ਦਿਲ ਨਹੀਂ ਵਗਦਾ ਐਵੇਂ ਆਖੀਏ। ਐਂ ਹੁੰਦਾ ਮੈਂ ਕੋਈ ਚੀਜ਼ ਹੀ ਆ, ਮੈਨੂੰ ਐਂ ਹੁੰਦਾ ਵੀ ਲਾਸਟ ਤੇ ਪਤਾ ਲੱਗੇ। ਆਪਾਂ ਕਦੇ ਤੁਸੀਂ ਮੰਨੋ ਵੀ ਤੋਲ ਲੱਗਿਆ ਪਿਆ ਹੋਵੇ, ਗੱਟੇ ਨਹੀਂ ਕਦੇ ਗਿਣੇ, ਊਂ ਥੋਕ ਦਾ ਧਿਆਨ ਰੱਖੀ ਜਾਈਦਾ, ਗੱਟੇ ਵੀ ਲਾਸਟ ਤੇ ਵੇਖੀਦੇ। ਨਹੀਂ ਪਤਾ ਕੀ ਹੁੰਦਾ, ਜਦੋਂ ਢੇਰੀ ਥੋੜ੍ਹੀ ਰਹਿ ਜਾਂਦੀ ਬੰਦੇ ਨੂੰ ਐਂ ਹੋਈ ਜਾਂਦਾ ਬਈ ਯਾਰ ਹੁਣ ਇੰਨੇ ਹੋ ਜਾਣ, ਹਜੇ ਇੰਨੇ ਹੋ ਜਾਣ, ਤਾਂ ਉਹ ਕਲਪਨਾ ਤੋਂ ਦੂਰ ਹੀ ਰਹੀਦਾ, ਕਲਪਨਾ ਕਰਕੇ ਨਹੀਂ ਰਾਜੀ ਆਪਾਂ। ਤੇ ਇਹਦੇ 'ਤੇ ਹੁਣ ਆਪਾਂ ਸਪਰੇਆਂ ਜਾਣੀ ਲਾਈ ਆਉਣੇ ਆ, ਅੱਗੇ ਨਾਲੋਂ ਐਕਸਪੀਰੀਅੰਸ ਹੋਈ ਜਾਂਦਾ, ਪਰ ਖਰਚਾ ਵੀ ਬਹੁਤ ਹੋਈ ਜਾਂਦਾ। ਮੈਂ ਮੋਟਾ ਜਿਹਾ ਹਿਸਾਬ ਹੀ ਇੱਕ ਦਿਨ ਹੀ ਸਪਰੇਅ ਦੀ ਪਰਚੀ ਇੰਨੀ ਝਾਕਿਆ ਨਹੀਂ, ਬਿੱਲ ਕਟਾ ਕੇ ਉਵੇਂ ਹੀ ਆ ਜਾਈਦਾ। ਨਾਲੇ ਆਹ ਐਮ ਪੰਤਾਲੀ ਛਿਆਲੀ ਵਰਗੇ ਸੀ ਤਾਂ ਹਜ਼ਾਰ ਰੁਪਈਆ ਕਿੱਲਾ ਪਏ ਆ ਇਹ। ਤੇ ਤੁਸੀਂ ਮੰਨੋ ਵੀ ਸੱਤ ਅੱਠ ਸਪਰੇਆਂ ਤਾਂ ਮਾਮੂਲੀ ਗੱਲ ਹੈ, ਜਿਹੜੀਆਂ ਆਹ ਨੋਰਮਲ ਹੀ ਕਰੀਆਂ ਹਜ਼ਾਰ ਹਜ਼ਾਰ ਵਾਲੀਆਂ, ਬਾਕੀ ਤਾਂ ਇਦੋਂ ਮੈਨੂੰ ਲੱਗਦਾ ਮਹਿੰਗੀਆਂ ਹੀ ਸੀ। ਖਰਚਾ ਬਹੁਤ ਲੈਂਦੇ ਆਲੂ, ਜਿਵੇਂ ਹੁਣ ਸਾਡੇ ਪਿੰਡ ਦੇ ਜਾਂ ਕੋਈ ਵੀ ਬੰਦਾ ਹਿਸਾਬ ਲਾਵੇ ਤਾਂ ਅਗਲਾ ਵੇਖਣ ਨੂੰ ਤਾਂ ਆਖੂਗਾ ਬਹੁਤ ਸੋਹਣੇ ਆ, ਐਂ ਡਰਨੇ ਡੁਰਨੇ ਗੱਡੀ ਬੈਠੇ ਆ, ਤੇ ਪਰ ਜੇ ਉਹਨਾਂ ਨੂੰ ਖਰਚਾ ਗਿਣਾਈਏ ਤਾਂ ਬਹੁਤ ਹੋ ਜਾਂਦਾ ਖਰਚਾ। ਇੱਕ ਸੀਡ ਬਹੁਤ ਮਹਿੰਗਾ ਮਿਲਿਆ ਆਪਾਂ ਨੂੰ ਇਹ, ਹੁਣ ਹਜ਼ਾਰ ਰੁਪਈਆ ਗੱਟਾ ਰਿਸ਼ਤੇਦਾਰਾਂ ਤੋਂ ਲਿਆ, ਪੰਜਾਹ ਹਜ਼ਾਰ ਤਾਂ ਇਹ ਸੀਡ ਦਾ ਹੀ ਦੇਣਾ। ਤੇ ਬਾਕੀ ਅੱਜ ਤੁਹਾਨੂੰ ਸ਼ਕਲ ਦਿਖਾ ਦਿੰਦੇ, ਕਿਉਂਕਿ ਅੱਜ ਤੁਸੀਂ ਮਾੜਾ ਨਹੀਂ ਕਹੋਗੇ, ਦਸਤਾਰ ਬੰਨੀ ਹੈ, ਦਸਤਾਰ ਕਾਹਦੀ ਸਾਫਾ ਬੰਨਿਆ ਚਲੋ। ਤੇ ਬਾਕੀ ਮਿੱਤਰ ਪਿਆਰਿਓ, ਵਲੌਗ ਵਲੂਗ ਇਦੋਂ ਪਹਿਲਾਂ ਤਾਂ ਹੀ ਨਹੀਂ ਪਾਏ, ਮੂਡ ਹੀ ਨਹੀਂ ਬਣਿਆ ਬਈ Khet ਜਾਣ ਨੂੰ ਜੀ ਨਾ ਕਰਿਆ ਕਰੇ। ਕਣਕ ਸੀ ਬਿਰਲੀ, ਹੁਣ ਛਿੱਟੇ ਛੁੱਟੇ ਵਾਲੀ ਹੁਣ ਉੱਗਰੀ ਐਡੀ ਐਡੀ ਹੋਈ ਹੈ ਵਿੱਚ, ਤਾਂ ਕੀ ਵਿਖਾਈਏ, ਸ਼ਰਮ ਆਉਂਦੀ ਹੈ ਨਾ Khet ਜਾਂਦਿਆਂ ਨੂੰ ਆਪਦੇ ਆਪ 'ਚ ਹੀ। ਆਹ ਆਪਣੀ ਸਰ੍ਹੋਂ ਹੈ, ਸਰ੍ਹੋਂ ਹੋ ਤਾਂ ਲੇਟ ਗਈ ਹੈ ਪਰ ਕੋਈ ਗੱਲ ਨਹੀਂ, ਇਹਦਾ ਨਹੀਂ ਆਪਾਂ ਨੂੰ ਕੋਈ ਅਫਸੋਸ ਹੈਗਾ, ਚੰਗੀ ਹੈ ਜਿਹੜੀ ਉੱਗਰੀ ਆਉਂਦੀ ਵਿਚਾਰੀ। ਅਤੇ ਵਿੱਚੋਂ ਵਿੱਚੋਂ ਮਾੜੀ ਮੋਟ ਪੱਟਾਂਗੇ, ਜ਼ਿਆਦਾ ਨਹੀਂ ਪੱਟਦੇ, ਊਂ ਤਾਂ ਜਮਾਂ ਸਹੀ ਆ, ਬਾਹਲੀ ਸੰਘਣੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਨਜਾਇਜ਼ ਸੰਘਣੀ ਤਾਂ ਹੈ ਨਹੀਂ ਇਹ। ਪੱਠੇ ਐਤਕੀ ਇੱਥੇ ਕਰਤੇ ਆਪਾਂ, ਉਹ ਵਾਹਣ ਆਪਣੇ ਤੋਂ ਗਿਆ ਜਿਹੜਾ ਵਾਹਣ ਆਪਾਂ ਪਹਿਲਾਂ ਵੀਡੀਓ ਪਾਉਣੇ ਹੁੰਦੇ ਉਹ ਸਤਾਸੀ ਅਠਾਸੀ ਹਜ਼ਾਰ ਕੁਛ ਇੱਦਾਂ ਲੱਗ ਗਿਆ। ਆਪਣੀ ਭਿਆ ਹੁਣ ਆਪਾਂ ਆਪਦੀ ਵਾਹਣ ਹੀ ਕਰਾਂਗੇ ਐਤਕੀ। ਅਤੇ ਨਵੇਂ ਵਾਹਣ 'ਚ ਹੁਣ ਇਹਦੇ 'ਚ ਚਾਰ ਪੰਜ ਸਾਲਾਂ ਬਾਅਦ ਪੱਠੇ ਬੀਜੇ ਗਏ ਆ, ਚਾਰਾਂ ਤੋਂ ਵੀ ਜ਼ਿਆਦਾ ਹੀ, ਪੰਜ ਛੇ ਸਾਲਾਂ ਬਾਅਦ ਤੇ ਪੱਠੇ ਉੱਠੇ ਬੜੇ ਆ। ਅਜੇ ਤੁਸੀਂ ਮੰਨੋ ਮਹੀਨਾ ਹੀ ਹੋਇਆ ਇਹਨੂੰ ਬੀਜੀ ਨੂੰ ਅਤੇ ਵਾਢਾ ਲੱਗ ਗਿਆ ਇਹਨੂੰ, ਨਹੀਂ ਤਾਂ ਜਮੀਆਂ ਜਿਹੀਆਂ ਲੋਕਾਂ ਦੀਆਂ ਜ਼ੋਰ ਹੀ ਲਾਈ ਜਾਂਦੀਆਂ, ਜਿਵੇਂ ਕੋਰਾ ਕਾਰਾ ਪੈ ਗਿਆ ਜੀ। ਅਤੇ ਠੀਕ ਹੈ ਜੀ ਦੋਸਤੋ, ਬਾਕੀ ਕੱਲ੍ਹ ਨੂੰ ਰੇਹ ਰੂ ਪਾਵਾਂਗੇ, ਹੋ ਸਕਦਾ ਵੀਡੀਓ ਕੱਲ੍ਹ 'ਚ ਪੂਰੀ ਕਰੀਏ ਕਿਉਂਕਿ ਇਹ ਛੋਟੀ ਰਹਿ ਜਾਂਦੀ ਹੈ। ਅਤੇ ਬਾਹਲੇ ਆਪਾਂ ਪੱਕੇ ਵਲੋਗਰ ਹੈ ਨਹੀਂ ਗੇ, ਨਾ ਹੀ ਐ ਕੈਮਰਾ ਕੱਢਣ ਨੂੰ ਜੀਅ ਕਰਦਾ ਹੁੰਦਾ, Khet ਇਕੱਲੇ ਫਿਰਦੇ ਆ, ਕੱਢ ਲਈਦਾ। ਸ਼ਹਿਰ ਸ਼ੂਰ ਵੀ ਸੰਗ ਮੰਨ ਜਾਈਦੀ ਅਜੇ ਵੀ ਆਪਦੇ ਆਪ, ਚਲੋ ਕਿਸੇ ਦੀ ਇੰਟਰਵਿਊ ਜਾਂ ਕੁਛ ਵੀ ਕਰਨਾ ਉਹ ਗੱਲ ਅਲੱਗ, ਆਪਦੇ 'ਤੇ ਫੋਕਸ ਕਰਨਾ ਬਹੁਤ ਔਖਾ ਲੱਗਦਾ। ਅਤੇ ਬਾਕੀ ਆਲੂਆਂ ਦੇ ਵੀਰਾਂ ਦੇ ਇੰਸਟਾ 'ਤੇ ਬਹੁਤ ਮੈਸੇਜ ਆਉਂਦੇ ਸੀ, ਬਹੁਤ ਮਿਹਰਬਾਨੀ ਜਿਹੜੇ ਭਰਾ ਸਾਡੇ ਸਾਡੇ ਚੈਨਲ ਨੂੰ ਦੇਖਦੇ ਆ ਹੈ ਨਾ, ਤੁਹਾਡੇ ਆਪਦੇ ਚੈਨਲ ਨੂੰ ਦੇਖਦੇ। ਅਤੇ ਸੂਰ ਬਈ ਪੈਂਦੇ ਆ ਥੋੜ੍ਹੇ ਥੋੜ੍ਹੇ, ਸੂਰਾਂ ਨੇ ਪੂਰਾ ਹੀ ਨੁਕਸਾਨ ਕਰ ਰੱਖਿਆ। ਅਤੇ ਇੱਕ ਵਹਿਮ ਹੋਰ ਪੈ ਗਿਆ ਖੜ੍ਹੇ ਖੜ੍ਹੇ ਨੂੰ, ਆਹ ਵੇਖ ਸੂਰਾਂ ਦਾ ਕੰਮ ਹੈ ਤਾਂ ਇਹ ਭੈਣ ਨੇ ਕੁੱਤੇ ਵੀ ਐ, ਇੱਕ ਤਾਂ ਇਕੱਲੇ ਸੂਰ ਪੈਂਦੇ ਆ, ਇੱਧਰ ਕੁੱਤੇ ਵੀ ਪੈਂਦੇ ਆ। ਕੁੱਤਿਆਂ ਦੀਆਂ ਪੈੜਾਂ ਇੱਥੇ ਤਾਂ, ਕੁੱਤਿਆਂ ਨੂੰ ਵੀ ਪਤਾ ਨਹੀਂ ਕੀ ਚਾਹੀਦਾ ਕੰਜਰ ਦਿਆਂ ਨੂੰ। ਆਹ ਤਾਂ ਤਾਜ਼ਾ ਦਿਨੇ ਪੱਟਿਆ ਗਿਆ ਤਾਂ। ਆਲੂ ਨੂੰ ਟਾਈਮ ਦੇਣਾ ਬਈ ਬਹੁਤ ਜ਼ਰੂਰੀ ਹੈ। ਹੁਣ ਆਹ ਮੱਥੇ ਅਸੀਂ ਇਹਨਾਂ ਨਾਲ ਅਟੈਚ ਕਰਤੇ ਸੀ, ਇਹ ਲੱਗਦੇ ਨਹੀਂ ਹੁੰਦੇ ਸੀ ਆਹ ਦੋ ਵੱਟਾਂ, ਜਿਹੜੇ ਭਰਾ ਪਹਿਲਾਂ ਵੇਖਿਆ, ਹੁਣ ਤੁਹਾਨੂੰ ਗਰੋਥ ਤੋਂ ਵੀ ਪਤਾ ਲੱਗਦਾ ਹੋਊ। ਅਤੇ ਤੀਜੇ ਪਾਣੀ 'ਤੇ ਆਖਰ ਸਾਨੂੰ ਐਂ ਦੀ ਮੱਥੇ ਲਾਉਣੇ ਹੀ ਪਏ। ਅਤੇ ਜੇ ਕਿਤੇ ਟਾਈਮ ਪਹਿਲਾਂ ਕੱਢਦੇ ਇਹਦੇ ਵਾਸਤੇ ਸਪੈਸ਼ਲ, ਉਦੋਂ ਆਉਂਦੇ ਸੀ ਦਵਾ ਦਾ ਮੌਕੇ 'ਤੇ ਪਾਣੀ ਲਾਉਣ ਆਉਂਦੇ ਸੀ, ਜਦੋਂ ਇੱਧਰ ਨਹੀਂ ਚੜ੍ਹਦਾ ਸੀ ਉੱਧਰ ਖਾਲੀਆਂ ਭਰ ਜਾਂਦੀਆਂ ਸੀ ਤਾਂ ਅਸੀਂ ਬੰਦ ਕਰ ਦਿੰਦੇ ਸੀ, ਫੇਰ ਨਹੀਂ ਟਾਈਮ ਲੱਗਦਾ ਸੀ। ਇੱਕ ਤਾਂ ਮਾਫ ਕਰਨਾ ਥੋੜ੍ਹਾ ਜਿਹਾ ਨੱਕ ਬੋਲੀ ਜਾਂਦਾ ਨਾਲ, ਅਤੇ ਪਰ ਆਹ ਵੇਖੋ ਹੁਣ ਉੱਧਰੋਂ ਲਾਉਣ ਲੱਗੇ ਮੱਥੇ, ਹੁਣ ਆਲੂ ਆ ਚੱਲਿਆ। ਇਹ ਸਾਰੇ ਨੂੰ ਇੱਕੋ ਇੱਕੋ ਜਿਹੀ ਚੀਜ਼ ਆਉਣੀ ਚਾਹੀਦੀ ਹੈ, ਫੇਰ ਝਾੜ ਬਣਦਾ। ਜਿਹੜਾ ਅਸੀਂ ਇਹ ਮੱਥੇ ਖਰਾਬ ਕਰ ਲਿਆ ਵੇ, ਹਜੇ ਵੀ ਇਹਨਾਂ ਦੀ ਕਿਹੜਾ ਗੋਲੀ ਬਣ ਜਾਣੀ ਇਹ, ਅਤੇ ਦੂਜੇ ਨੂੰ ਵੀ ਅਸਰ ਪਾਊਗੀ। ਬਾਕੀ ਜਿਵੇਂ ਚਲੋ ਏਰੀਏ 'ਚ ਆਲੂ ਬਹੁਤ ਘੱਟ ਲੱਗਦਾ ਅਤੇ ਤਜਰਬਾ ਨਵਾਂ, ਉਸ ਹਿਸਾਬ ਨਾਲ ਦਾਤਾ ਕਰੂਗਾ ਕਿਰਪਾ।
ਤਾਂ ਇੱਥੇ ਕੋਠਾ ਕਾਠਾ ਤਾਂ ਹੈ ਨਹੀਂ ਮਿੱਤਰੋ, ਰਾਹ ਰਾਤ ਨੂੰ ਗੇੜਾ ਗੂੜਾ ਮਾਰਨ ਵਾਸਤੇ ਇੱਕ ਝੁੱਗੀ ਪਾ ਕੇ ਰੱਖੀ ਆਪਾਂ, ਉੱਦਾਂ ਹੀ ਪੱਲੜ ਜਿਹਾ। ਤੇ ਇੱਥੇ ਰਾਤ ਨੂੰ ਸੂਰਾਂ ਤੋਂ ਨੌ ਕੁ ਵਜੇ ਆ ਜਾਂਦਾ ਜੀ, ਮੈਂ ਦੋ ਤਿੰਨ ਦਿਨ ਆਉਂਦਾ ਲਿਆ ਲਗਾਤਾਰ, ਤੇ ਬਾਰਾਂ ਕੁ ਵਜੇ ਪਟਾਕੇ ਪਟੂਕੇ ਚਲਾ ਕੇ ਚਲਾ ਜਾਂਦਾ ਜੀ। ਤੇ ਹੁਣ ਵੇਖੋ ਰਾਤ ਵੀ ਨਹੀਂ ਆਇਆ ਅੱਜ, ਹਜੇ ਅਟੈਕ ਹੈ ਨਹੀਂਗਾ, ਤੇ ਸਵੇਰ ਤਾਈਂ ਦੇਣੇ ਨਹੀਂ, ਫੇਰ ਵੇਚਦੀ ਇੱਕ ਅੱਧਾ ਦਿਨ ਪਟਾਕੇ ਪਟੂਕੇ ਚਲਾ ਜਾਂਗੇ। ਜਿਹੜਾ ਹੱਥ ਬਾਸਪਤੀ ਦਾ ਝਾੜ ਆਪਣਾ ਬਣਦਾ ਜੀ, ਮੋਟਾ ਜਿਹਾ ਲਾਇਆ ਸੀ ਅਜੇ ਮੈਂ, ਟਾਈਮ ਨਹੀਂ ਲੱਗਿਆ, ਤੇ ਤਰਵੰਜਾ ਚੁਰੰਜਾ ਮਣ ਬਣ ਗਿਆ ਡਿੱਗ ਕੇ ਵੀ। ਤੇ ਚਲੋ ਬੜੀ ਦਾਤੇ ਨੇ ਫੇਰ ਵੀ ਇੱਜ਼ਤ ਰੱਖੀ ਹਜੇ। ਚਲੋ ਝਾੜ ਤਾਂ ਠੀਕ ਰਹਿ ਗਿਆ, ਤੇ ਜਿਹੜਾ ਰੇਟ ਆ ਉਹ ਤਾਂ ਚਲੋ ਮਾਰ ਗਿਆ ਆਪਾਂ ਨੂੰ, ਕੋਈ ਗੱਲ ਨਹੀਂ। ਹਾਂਜੀ, ਤਾਂ ਇਹ ਬਣ ਗਏ ਪੰਜ ਸੌ ਇਕਿਆਸੀ ਬਿਆਸੀ ਮਣ ਬਣ ਗਏ ਸੀ, ਤੇ ਜਾਣੀ ਗਿਆਰਾਂ ਕਿੱਲੇ ਸੀਗਾ ਬਾਸਪਤੀ, ਉਹਦਾ ਝਾੜ ਜਿਹੜਾ ਰਹਿ ਗਿਆ ਬਵੰਜਾ ਤਰਵੰਜਾ ਮਣ, ਤੇ ਝਾੜ ਝੂਰ ਜੀ ਪਾ ਕੇ ਕੁੱਲ ਮਿਲਾ ਕੇ ਠੀਕ ਹੀ ਰਹਿ ਗਿਆ। ਬਸ ਆਪਾਂ ਨੂੰ ਇੱਕ ਤਾਂ ਰੇਟ ਦਾ ਵੱਟਾ ਪੈ ਗਿਆ ਡਿੱਗਣ ਕਰਕੇ, ਤੇ ਦੂਜੇ ਨੰਬਰ 'ਤੇ ਆਪਾਂ ਨੂੰ ਵੱਟਾ ਪੈ ਗਿਆ ਜੀ ਵਢਾਈ ਦਾ। ਇਹ ਆਪਾਂ ਨੂੰ ਦੋ ਨੁਕਸਾਨ ਵੱਡੇ ਹੋਏ ਆ। ਚਲੋ ਝਾੜ ਤਾਂ ਐਤਕੀ ਊਂ ਵੀ ਇੰਨਾ ਕੀ ਸੁਣਦੇ ਪਚਵੰਜਾ, ਚਲੋ ਸੱਠ ਤਾਂ ਜਿਹੜੇ ਤਾਜ਼ੇ ਵੇਚੇ ਨਾਲ ਦੀ ਨਾਲ ਉਹ ਹੋਏ ਆ, ਕੋਈ ਦੋ ਤਿੰਨ ਮਣ ਚਾਰ ਮਣ ਤਾਂ ਘਟਦਾ ਹੀ ਮਗਰੋਂ ਆ ਕੇ।